ਦੇਖੋ, ਪੰਜਾਬੀਆਂ ਦੇ ਦਿਲਾਂ ਤੇ ਬਹੁਤ ਲੰਬਾ ਸਮਾਂ ਭੱਲਾ ਸਾਹਿਬ ਨੇ ਰਾਜ ਕੀਤਾ ਔਰ ਇਹ ਪੂਰੀ ਦੁਨੀਆ ਦੇ ਅੰਦਰ ਪੰਜਾਬੀਅਤ ਦਾ ਝੰਡਾ ਬੁਲੰਦ ਕੀਤਾ। ਪਿਛਲੇ ਦਿਨੀਂ ਸਾਡੇ ਵਿਚਕਾਰ ਨਹੀਂ ਰਹੇ, ਬੜਾ ਅਫਸੋਸ ਆ ਪੂਰੇ ਪੰਜਾਬੀ ਜਗਤ ਨੂੰ, ਪੂਰੇ ਉਹਨਾਂ ਦੇ ਜਿਹੜੇ ਵੀ ਉਹਨਾਂ ਨੂੰ ਫੋਲੋ ਕਰਦੇ ਸੀ, ਉਹਨਾਂ ਦੇ ਫੋਲੋਅਰਾਂ ਨੂੰ ਬਹੁਤ ਵੱਡਾ ਦੁੱਖ ਲੱਗਿਆ ਹੈਗਾ। ਸੋ ਅੱਜ ਅਫਸੋਸ ਪ੍ਰਗਟ ਕਰਨ ਦੇ ਲਈ ਉਹਨਾਂ ਦੇ ਪਰਿਵਾਰ ਦੇ ਮੈਂਬਰਾਂ ਨੂੰ ਮਿਲਿਆ, ਉਹਨਾਂ ਦੀ ਧਰਮ ਪਤਨੀ, ਉਹਨਾਂ ਦੇ ਬੇਟੇ ਨੂੰ ਮਿਲਿਆ। ਸਾਰੇ ਉਹਨਾਂ ਦੇ ਪੁਰਾਣੇ ਸਾਥੀ ਉਹਨਾਂ ਬਾਰੇ, ਉਹਨਾਂ ਦੇ ਸੁਭਾਅ ਬਾਰੇ, ਕਿਉਂਕਿ ਨਿੱਜੀ ਤੌਰ 'ਤੇ ਸਾਡਾ ਸਾਂਝ ਨਹੀਂ ਸੀ, ਪਰ ਲੇਕਿਨ ਉਹਨਾਂ ਦੇ ਜਿਹੜਾ ਕਮੇਡੀ ਆ ਉਹਦੇ ਰਾਹੀਂ ਉਹਨਾਂ ਨੂੰ ਬਿਲਕੁਲ ਜਾਣਦੇ ਸੀਗੇ। ਪਰ ਲੇਕਿਨ ਅੱਜ ਪਤਾ ਲੱਗਿਆ ਕਿ ਕਿੱਦਾਂ ਸ਼ਰਮਾ ਜੀ ਨਾਲ ਲਗਭਗ ਉਹਨਾਂ ਨੇ 50 ਸਾਲ ਭਰਾਵਾਂ ਦੀ ਤਰ੍ਹਾਂ ਬਤੀਤ ਕੀਤੇ, ਜਿੱਦਾਂ ਸਕੇ ਭਰਾ ਰਹਿੰਦੇ ਨੇਗੇ, ਔਰ ਹਮੇਸ਼ਾ ਹੀ ਪੰਜਾਬੀਅਤ ਤੇ ਪੰਜਾਬੀ ਦੀ ਚੜ੍ਹਦੀ ਕਲਾ ਲਈ ਕੰਮ ਕੀਤਾ। ਜਿੱਥੇ ਵੀ ਗਏ ਦੁਨੀਆ ਦੇ ਅੰਦਰ, ਜਿਹੜੇ ਵੀ ਕੰਟਰੀ 'ਚ ਗਏ, ਉੱਥੇ ਹੀ ਮੈਂ ਸਮਝਦਾ ਪੰਜਾਬੀਅਤ ਦਾ ਝੰਡਾ ਜਿਹੜਾ ਉਹ ਬੁਲੰਦ ਕੀਤਾ। ਬਹੁਤ ਵੱਡਾ ਪੰਜਾਬੀ ਕਲਚਰ ਦੇ ਲਈ ਮੈਂ ਸਮਝਦਾ ਵੱਡਾ ਯੋਗਦਾਨ ਆ ਉਹਨਾਂ ਦਾ, ਔਰ ਸਦੀਆਂ ਤੱਕ, ਆਉਣ ਵਾਲੀਆਂ ਸਦੀਆਂ ਤੱਕ ਭੱਲਾ ਸਾਹਿਬ ਨੂੰ ਲੋਕ ਯਾਦ ਕਰਦੇ ਰਹਿਣਗੇ।
ਖਾਸ ਉਹਨਾਂ ਦੀ ਕਮੇਡੀ ਸੀ, ਕਦੇ ਪਰਿਵਾਰ ਦੇ ਵਿੱਚ ਹਮੇਸ਼ਾ ਹੀ ਬੈਠ ਕੇ ਜਿਹੜਾ ਸੁਣ ਸਕਦੇ ਸੀ, ਅਸੀਂ ਦੇਖ ਸਕਦੇ ਸੀ, ਕਦੇ ਉਹਨਾਂ ਦੀ ਦੋ ਭਾਸ਼ੀ ਨਹੀਂ ਗੱਲ ਕੀਤੀ ਉਹਨਾਂ ਨੇ ਅੱਜ ਤੱਕ।
ਬਿਲਕੁਲ, ਇਹੀ ਸਭ ਤੋਂ ਵੱਡਾ ਸੁਨੇਹਾ ਹੈਗਾ ਕਿ ਜਿਹੜਾ ਕਲਾਕਾਰ ਉਹੀ ਲੋਕਾਂ ਦੇ ਦਿਲਾਂ 'ਤੇ ਰਾਜ ਕਰਦਾ, ਜਿਹੜਾ ਜਦੋਂ ਤੁਸੀਂ ਉਹਨੂੰ ਪਰਿਵਾਰ ਦੇ ਵਿੱਚ ਬੈਠ ਕੇ, ਆਪਣੇ ਬੱਚਿਆਂ ਦੇ ਵਿੱਚ, ਆਪਣੀਆਂ ਧੀਆਂ ਦੇ ਵਿੱਚ, ਆਪਣੇ ਪੁੱਤਰਾਂ ਦੇ ਵਿੱਚ, ਆਪਣੇ ਮਾਂ-ਬਾਪ ਦੇ ਸਾਹਮਣੇ ਔਰ ਇੱਕ ਅੱਛੇ ਢੰਗ ਦੇ ਨਾਲ ਸੁਣ ਸਕਦੇ ਹੋ ਔਰ ਆਪਣੇ ਆਪ ਨੂੰ ਜਿਹੜਾ ਹੈਗਾ ਖੁਸ਼ ਰੱਖ ਸਕਦੇ ਹੋ। ਸੋ ਇਸ ਤਰ੍ਹਾਂ ਦੀ ਉਹਨਾਂ ਨੇ ਕਮੇਡੀ ਕੀਤੀ ਹੈ। ਮੈਂ ਸਮਝਦਾ ਇਸ ਤਰ੍ਹਾਂ ਦੇ ਕਮੇਡੀਅਨ ਦੁਨੀਆ ਦੇ ਅੰਦਰ ਬਹੁਤ ਥੋੜ੍ਹੇ ਹੋਏ ਨੇ।
ਅੱਛਾ ਚੀਮਾ ਸਾਹਿਬ, ਕੋਈ ਯਾਦਗਾਰ ਕੋਈ ਪਰਿਵਾਰ ਨਾਲ ਗੱਲਬਾਤ ਹੋਈ ਹੈ? ਕਿਉਂਕਿ ਮੁੱਖ ਮੰਤਰੀ ਸਾਹਿਬ ਵੀ ਆਏ ਸੀ ਪਹਿਲੇ ਦਿਨ, ਉਹਨਾਂ ਵੀ ਜਿਹੜਾ ਉਹਨਾਂ ਨੇ ਵੀ, ਕਿਉਂਕਿ ਦੋਸਤ ਸੀ ਉਹਨਾਂ ਦੇ, ਬੜਾ ਰੀਝ ਨਾਲ ਉਹਨਾਂ ਨੂੰ ਯਾਦ ਕੀਤਾ ਉਹਨਾਂ ਨੇ।
ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਵੀ ਖੁਦ ਆਪਣੀ ਜ਼ਿੰਦਗੀ ਦਾ ਵੱਡਾ ਹਿੱਸਾ ਕਮੇਡੀ ਨੂੰ ਸਮਰਪਿਤ ਕੀਤਾ ਹੈਗਾ। ਬੜਾ ਲੰਬਾ ਅਰਸਾ ਉਹਨਾਂ ਨੇ ਵੀ ਆਪਣੀ ਜ਼ਿੰਦਗੀ ਦੇ ਦੌਰਾਨ ਕਮੇਡੀ ਕੀਤੀ ਹੈ। ਹੁਣ ਉਹ ਪੰਜਾਬ ਦੇ ਬਤੌਰ ਮੁੱਖ ਮੰਤਰੀ ਸੇਵਾ ਕਰ ਰਹੇ ਨੇ। ਬਿਲਕੁਲ ਅਸੀਂ ਉਹਨਾਂ ਨਾਲ ਸਲਾਹ ਕਰਾਂਗੇ, ਸਲਾਹ ਕਰਕੇ ਜਿਸ ਤਰ੍ਹਾਂ ਦੀ ਵੀ ਢੁਕਵੀਂ ਯਾਦਗਾਰ ਬਣਾਉਣ ਦੀ ਗੱਲ ਹੋਊ, ਬਿਲਕੁਲ ਪਰਿਵਾਰ ਦੇ ਮੈਂਬਰ ਸਾਹਿਬ ਖੜ੍ਹੇ ਨੇਗੇ, ਅੰਦਰ ਵੀ ਮਿਲ ਕੇ ਆਵਾਂਗੇ। ਜੋ ਵੀ ਪਰਿਵਾਰ ਹੁਕਮ ਲਾਊ, ਅਸੀਂ ਉਹ ਖਿੜੇ ਮੱਥੇ ਪ੍ਰਵਾਨ ਕਰਾਂਗੇ।
ਜਿਹੜੇ ਰਾਜ ਸਭਾ ਮੈਂਬਰ ਸਤਵੰਤ ਸੰਧੂ ਵੀ ਆਏ ਸੀ, ਉਹ ਕਹਿੰਦੇ ਸੀ ਵੀ ਪੰਜਾਬ ਸਰਕਾਰ ਜੇਕਰ ਮੋਹਾਲੀ ਦੇ ਵਿੱਚ ਕੋਈ ਜ਼ਮੀਨ ਮੁਹੱਈਆ ਕਰਵਾ ਦੇਵੇ ਤਾਂ ਅਸੀਂ ਕੇਂਦਰ ਸਰਕਾਰ ਤੋਂ ਫੰਡ ਲਿਆ ਕੇ ਉਹਨਾਂ ਦੀ ਯਾਦਗਾਰ ਇੱਥੇ ਮੋਹਾਲੀ 'ਚ ਬਣਾ ਸਕਦੇ।
ਬਿਲਕੁਲ, ਕੋਈ ਜ਼ਮੀਨ ਦੀ ਕੋਈ ਪ੍ਰੋਬਲਮ ਨਹੀਂ ਹੈਗੀ ਕਿਸੇ ਕਿਸਮ ਦੀ। ਜ਼ਮੀਨ ਵੀ ਮੁਹੱਈਆ ਕਰਾਵਾਂਗੇ ਔਰ ਯਾਦਗਾਰ ਵੀ ਬਣਾਵਾਂਗੇ। ਮੈਂ ਮਾਨਯੋਗ ਮੁੱਖ ਮੰਤਰੀ ਸਾਹਿਬ ਨਾਲ ਇਸ ਸੰਬੰਧੀ ਸਲਾਹ ਕਰਾਂਗਾ, ਕਿਉਂਕਿ ਮੁੱਖ ਮੰਤਰੀ ਸਾਹਿਬ ਦੇ ਬਹੁਤ ਹੀ ਅਜ਼ੀਜ਼, ਬਹੁਤ ਹੀ ਖਾਸ ਉਹ ਮਿੱਤਰਾਂ ਚੋਂ ਆਉਂਦੇ ਸੀ, ਬਹੁਤ ਡੂੰਘੀ ਸਾਂਝ ਸੀ ਉਹਨਾਂ ਦੀ ਆਪਸ ਵਿੱਚ।
ਬੈਠ ਕੇ ਘੰਟਾ।
ਕਿਉਂਕਿ ਉਹ ਫਿਰ ਪਰਿਵਾਰ ਦੇ ਨਾਲ ਉਹਨਾਂ ਦੀ ਸਾਂਝ ਸੀ। ਸੋ ਪਰਿਵਾਰ ਤੇ ਮਾਨ ਸਾਹਿਬ ਇਕੱਠੇ ਬੈਠ ਕੇ ਡਿਸਾਈਡ ਕਰਨਗੇ, ਜਿਸ ਤਰ੍ਹਾਂ ਦੀ ਵੀ ਯਾਦਗਾਰ ਹੋਊਗੀ, ਉਹ ਬਿਲਕੁਲ ਬਣਾਵਾਂਗੇ।